ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Nanak Raj Chalaya, ਭਾਗ ਪਹਿਲਾ, Hanne Hanne Patshahi, ਭੂਮਿਕਾ। ਸਿੰਘਣ ਜਨਮ ਸੰਗ ਸ਼ਸਤਰਨ ਲਿਓ। ਕਦੇ-ਕਦੇ ਇੱਕਦਮ ਘੋੜਿਆਂ ਦਾ ਬਹੁਤ ਪਿਆਰ ਆਉਣ ਲੱਗਦਾ ਹੈ ਤੇ ਮੇਰਾ ਚਿੱਤ ਕਰਦਾ ਹੈ ਕਿ ਘੋੜਸਵਾਰੀ ਸਿੱਖ ਲਵਾਂ। ਆਪਣੇ ਮਿੱਤਰਾਂ ਨਾਲ ਘੋੜਿਆਂ ਦੀਆਂ ਗੱਲਾਂ ਕਰਦਾ ਹਾਂ। ਮੰਗੋਲ ਘੋੜਸਵਾਰਾਂ ਜਿਹੀ ਜ਼ਿੰਦਗੀ ਜਿਉਣ ਨੂੰ ਚਿੱਤ ਕਰਨ ਲੱਗਦਾ ਹੈ। ਤੀਰਾਂ ਦਾ ਭੱਥਾ ਮੋਢੇ ਤੇ ਟੰਗ ਕੇ ਕਮਾਨ ਹੱਥ ਫੜ ਸ਼ਿਕਾਰ ਕਰਨਾ ਤੇ ਫਿਰ ਸਾਰਿਆਂ ਨੇ ਰਲ ਕੇ ਖਾ ਲੈਣਾ। ਨਾ ਕੋਈ ਹੋਰ ਵੱਡੀ ਇੱਛਾ, ਨਾ ਸੁਪਨਾ। ਜੰਗਲਾਂ, ਪਹਾੜਾਂ, ਮਾਰੂਥਲਾਂ ਵਿੱਚ ਹੀ ਜੀਵਨ ਲੰਘਾ ਦੇਣਾ। ਸਾਰੀ ਧਰਤ ਨੂੰ ਆਪਣੀ ਜਾਣਨਾ ਤੇ ਘੋੜਿਆਂ ਤੇ ਸਵਾਰ ਹੋ ਕੇ ਗਾਹੁੰਦੇ ਫਿਰਨਾ। ਇਹ ਫੁਰਨੇ ਮੇਰੇ ਅੰਦਰ ਕਿੱਥੋਂ ਆਉਂਦੇ ਹਨ? ਕਈ ਵਾਰ ਇਸ ਸਵਾਲ ਦੇ ਰੂਬਰੂ ਹੋਇਆ ਹਾਂ। ਕਿਸੇ ਬਜ਼ੁਰਗ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਕਿ ਅਸਲ ਵਿੱਚ ਇਸ ਵਿੱਚ ਕੁਝ ਵੀ ਅਨੋਖਾ ਜਾਂ ਹੈਰਾਨ ਕਰਨ ਵਾਲਾ ਨਹੀਂ। ਪੰਜਾਬ ਦੀ ਧਰਤੀ ਤੇ ਜੰਮੇ ਕਿਸੇ ਗੱਭਰੂ ਨੂੰ ਜੇ ਇਹ ਸੁਪਨੇ ਨਾ ਆਉਣ ਤਾਂ ਸਗੋਂ ਫਿਕਰ ਵਾਲੀ ਗੱਲ ਹੈ। ਖਾਲਸੇ ਦੇ ਘੋੜਿਆਂ ਦੀਆਂ ਟਾਪਾਂ ਨੇ ਪੰਜਾਬ ਦਾ ਮੂੰਹ ਮੱਥਾ ਸਵਾਰਿਆ ਹੈ। ਸਾਡੇ ਅੰਦਰ ਵੀ ਕਿਤੇ ਉਹ ਲਹੂ ਜਜ਼ਬਾ ਬਣ ਕੇ ਨਾੜਾਂ ਵਿੱਚ ਵਹਿ ਰਿਹਾ ਹੈ। ਉਹਨਾਂ ਸਿੰਘਾਂ ਦੇ ਗੁਰ ਭਾਈ ਤੁਰੰਗਾਂ ਦੇ ਪੌੜਾਂ ਦੀ ਆਵਾਜ਼ ਹੀ ਹੈ ਜੋ ਕਦੇ ਸਾਨੂੰ ਸੁਪਨਿਆਂ ਵਿੱਚ ਸੁਣਾਈ ਦੇ ਜਾਂਦੀ ਹੈ। ਕੌਣ ਸਨ ਸਾਡੇ ਪੁਰਖੇ? ਕਾਜ਼ੀ ਨੂਰ ਮੁਹੰਮਦ ਦਾ ਜੰਗਨਾਮਾ ਹੱਥ ਲੱਗਾ। ਆਪਣੇ ਤਾਂ ਆਪਣਿਆਂ ਦੀ ਇੱਜ਼ਤ ਤੇ ਸਤਿਕਾਰ ਕਰਦੇ ਹੀ ਹੁੰਦੇ ਹਨ, ਪਰ ਜਦ ਕੋਈ ਗੈਰ ਤੁਹਾਨੂੰ ਦੁਸ਼ਮਣ ਜਾਣਦੇ ਹੋਏ ਵੀ ਤੁਹਾਡੀ ਸਿਫਤ ਕਰੇ ਤਾਂ ਉਹ ਵੱਡੀ ਮਾਰਕੇ ਵਾਲੀ ਗੱਲ ਹੁੰਦੀ ਹੈ। ਕਾਜ਼ੀ ਨੂਰ ਮੁਹੰਮਦ ਲਿਖਦਾ ਹੈ, ਸਿੰਘ ਇਹਨਾਂ ਦਾ ਲਕਬ ਹੈ, ਇਹ ਜਾਣ ਲੈਣਾ ਚਾਹੀਦਾ ਹੈ। ਇਹ ਵਾਜਬ ਨਹੀਂ ਹੋਵੇਗਾ ਕਿ ਇਸ ਸ਼ਬਦ ਸਿੰਘ ਨੂੰ ਸਗ, ਕੁੱਤਾ ਪੜ੍ਹਿਆ ਜਾਵੇ। ਜਦ ਇਹਨਾਂ ਦੀ ਤਲਵਾਰ ਮਿਆਨੋਂ ਬਾਹਰ ਆ ਜਾਵੇ ਤਾਂ ਹਿੰਦ ਤੋਂ ਸਿੰਧ ਤੱਕ ਕੰਬਣੀ ਛੇੜ ਦਿੰਦੇ ਹਨ। ਉਹ ਜੰਗਲੀ ਬਹਿਰਾਮ ਗੋਰ ਜੋ ਸ਼ੇਰਾਂ ਦੀਆਂ ਚੀਕਾਂ ਕਢਵਾ ਦਿੰਦਾ ਸੀ, ਜੇ ਉਹ ਕਦੇ ਇਹਨਾਂ ਅੱਗੇ ਆ ਜਾਏ ਤਾਂ ਸਿਰ ਨਿਵਾ ਕੇ ਖੜ੍ਹਾ ਰਹੇਗਾ। ਕਹਿ ਦਿੰਦੇ ਨੇ ਕਿ ਬੰਦੂਕ ਹਕੀਮ ਲੁਕਮਾਨ ਦੀ ਕਾਢ ਹੈ। ਹੋ ਸਕਦਾ ਹੈ, ਪਰ ਇਹ ਬਣੀ ਸਿਰਫ ਇਹਨਾਂ ਦੇ ਚਲਾਉਣ ਲਈ ਹੈ। ਅੱਲਾ ਨੇ ਜਦ ਤੋਂ ਸ੍ਰਿਸ਼ਟੀ ਸਾਜੀ ਹੈ, ਯਾਦ ਨਹੀਂ ਕਿ ਕਿਸੇ ਨੇ ਮੁਲਤਾਨ ਉੱਤੇ ਐਸਾ ਹਮਲਾ ਕੀਤਾ ਹੋਏ ਜੈਸਾ ਇਹਨਾਂ ਨੇ ਕੀਤਾ ਹੈ। ਕਮਾਲ ਦੀ ਗੱਲ ਹੈ ਕਿ ਜੰਗ ਦੇ ਮੈਦਾਨ ਵਿੱਚ ਵੀ ਇਹ ਨਿਹੱਥੇ ਦੁਸ਼ਮਣ ਤੇ ਵਾਰ ਨਹੀਂ ਕਰਦੇ, ਸਗੋਂ ਉਸ ਨੂੰ ਬਖਸ਼ ਦਿੰਦੇ ਹਨ। ਲੁੱਟ ਮਾਰ ਵੇਲੇ ਕਿਸੇ ਤੀਵੀਂ ਨੂੰ ਹੱਥ ਨਹੀਂ ਲਾਉਂਦੇ, ਭਾਵੇਂ ਕਿਸੇ ਦੀ ਬੇਗਮ ਹੋਵੇ ਭਾਵੇਂ ਗੋਲੀ। ਇਹ ਸਗ ਹਿੰਦੂਆਂ ਵਿੱਚੋਂ ਨਹੀਂ ਹਨ। ਇਹਨਾਂ ਭੈੜਿਆਂ ਦਾ ਰਾਹ ਵੱਖਰਾ ਹੀ ਜਾਪਦਾ ਹੈ। ਇੰਜ ਲੱਗਦਾ ਹੈ ਜਿਵੇਂ ਕਾਜ਼ੀ ਨੂਰ ਮੁਹੰਮਦ ਨੂੰ ਸਿੱਖਾਂ ਨਾਲ ਪਿਆਰ ਹੋ ਗਿਆ ਹੈ ਤੇ ਉਹ ਮੋਹ ਵਿੱਚ ਹੀ ਭੈੜੇ ਕਹਿ ਰਿਹਾ ਹੈ। ਜੰਗਨਾਮੇ ਵਿੱਚ ਕਾਜ਼ੀ ਨੂਰ ਮੁਹੰਮਦ ਨੇ ਹਰੀ ਸਿੰਘ ਭੰਗੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਚੜ੍ਹਤ ਸਿੰਘ ਆਦਿ ਸਰਦਾਰਾਂ ਦਾ ਜ਼ਿਕਰ ਕੀਤਾ ਹੈ।
ਇੱਛਾ ਹੋਈ ਕਿ ਇਹਨਾਂ ਸਭ ਬਾਰੇ ਜਾਣਿਆ ਜਾਏ। ਮੇਰੇ ਪੁਰਖੇ ਹਨ, ਮੇਰਾ ਫਰਜ਼ ਹੈ ਇਹਨਾਂ ਬਾਰੇ ਜਾਣਨਾ। ਹੋ ਸਕਦਾ ਇਹਨਾਂ ਦੇ ਰੂਬਰੂ ਹੋਇਆਂ ਮੈਨੂੰ ਆਪਣੀ ਪਛਾਣ ਵੀ ਹੋ ਜਾਏ। ਕੁਝ ਪਤਾ ਤਾਂ ਲੱਗੇ ਕਿ ਅਟਕਾਂ ਨੂੰ ਅਟਕਾ ਦੇਣ ਵਾਲੇ ਅੱਜ ਕਿੱਥੇ ਜਿਹੇ ਖਲੋਤੇ ਹਨ। ਕੁਝ ਸਮਾਂ ਕੇਸਗੜ੍ਹ ਸਾਹਿਬ ਰਹਿਣ ਦਾ ਸਬੱਬ ਬਣ ਗਿਆ। ਅਨੰਦਪੁਰ ਸਾਹਿਬ ਦੀਆਂ ਗਲੀਆਂ ਵਿੱਚ ਉਸ ਖਾਲਸੇ ਦੇ ਦਰਸ਼ਨ ਕੀਤੇ, ਉਹ ਜਿਹੜੇ ਪੁੱਠੀ ਪਰਕਰਮਾ ਕਰਦੇ ਹਨ। ਮੇਰਾ ਮਿੱਤਰ ਬੋਲਿਆ, ਇਹ ਐਂਟੀ ਕਲੌਕਵਾਈਜ਼ ਕਾਹਤੋਂ ਪਰਕਰਮਾ ਕਰਦੇ ਹਨ? ਹੋ ਸਕਦਾ ਇਹੀ ਸਹੀ ਹੋਣ। ਅਕਾਲ ਦੇ ਪੁਜਾਰੀਆਂ ਦੀ ਪਰਕਰਮਾ ਕਲੌਕ ਦੇ ਗੇੜ ਵਿੱਚ ਕਿੱਥੋਂ ਆਉਣੀ ਹੈ? ਕੌਣ ਨੇ ਇਹ ਲੋਕ? ਅੱਜ ਦੇ ਪਦਾਰਥਵਾਦੀ ਯੁੱਗ ਵਿੱਚ ਵੀ ਇਹ ਅਠਾਰ੍ਹਵੀਂ ਸਦੀ ਦੇ ਸਿੰਘਾਂ ਵਾਂਗ ਕਿਵੇਂ ਜਿਉਂ ਰਹੇ ਹਨ? ਉਹਨਾਂ ਸਿੰਘਾਂ ਵਾਂਗ ਜਿਨ੍ਹਾਂ ਦੀ ਸਿਫਤ ਕਾਜ਼ੀ ਨੂਰ ਮੁਹੰਮਦ ਕਰਦਾ ਹੈ। ਕਿਹੜੀ ਚੀਜ਼ ਹੈ ਜੋ ਇਹਨਾਂ ਨੂੰ ਸਮੇਂ ਦਾ ਪਾਹ ਨਹੀਂ ਲੱਗਣ ਦੇ ਰਹੀ? ਕਥਾ ਦੇ ਰੂਪ ਵਿੱਚ ਤੁਰੇ ਫਿਰਦੇ ਨੀਲੇ ਬਾਣਿਆਂ ਵਾਲੇ ਨਿਹੰਗ ਸਿੰਘਾਂ ਨਾਲ ਕੁਝ ਸਮਾਂ ਵਿਚਰ ਕੇ ਦੇਖਿਆ। ਕਮਾਲ ਦੀ ਦ੍ਰਿੜਤਾ, ਸਿਦਕ ਤੇ ਵਿਸ਼ਵਾਸ ਵਿੱਚ ਜਿਉਂ ਰਹੇ ਹਨ ਇਹ ਗੁਰੂ ਕੇ ਲਾਡਲੇ। ਮੇਰੇ ਸੁਪਨਿਆਂ ਵਿੱਚ ਘੋੜਸਵਾਰੀ ਕਰ ਰਹੇ ਮੰਗੋਲ ਲੜਾਕੇ ਪਲਾਂ ਵਿੱਚ ਕਿੱਧਰੇ ਅਲੋਪ ਹੋ ਗਏ ਜਦ ਮੈਂ ਗੁਰੂ ਕੇ ਇਹਨਾਂ ਬਾਜ਼ਾਂ ਦੇ ਰੂਬਰੂ ਹੋਇਆ। ਮੰਗੋਲ ਕੀ, ਦੁਨੀਆ ਦੇ ਨਕਸ਼ੇ ਤੇ ਕੋਈ ਯੋਧਾ ਵੀ ਇਹਨਾਂ ਦੇ ਹਾਣ ਦਾ ਨਹੀਂ। ਐਸੀ ਦ੍ਰਿੜਤਾ, ਐਸਾ ਸਿਦਕ, ਐਸਾ ਸਮਰਪਣ, ਐਸਾ ਤਿਆਗ, ਐਸਾ ਵਿਸ਼ਵਾਸ, ਐਸੀ ਸੇਵਾ, ਪੰਥ ਤੋਂ ਮਰ ਮਿਟਣ ਦੀ ਐਸੀ ਭਾਵਨਾ ਕਿਸੇ ਇੱਕ ਇਕੱਲੇ ਮਨੁੱਖ ਵਿੱਚ ਐਸਾ ਕੁਝ ਇਕੱਠਾ ਕਿੱਥੋਂ ਹੋ ਸਕਦਾ ਹੈ? ਜਿਨ੍ਹਾਂ ਸ਼ਹੀਦ ਸਿੰਘਾਂ ਤੋਂ ਇਹਨਾਂ ਨੂੰ ਤਾਕਤ ਮਿਲਦੀ ਹੈ, ਉਹਨਾਂ ਦੇ ਜੀਵਨ ਪੜ੍ਹੇ, ਸੁਣੇ। ਗੁਰੂ ਦੇ ਜਿਨ੍ਹਾਂ ਬੋਲਾਂ ਇਨ ਗਰੀਬ ਸਿੱਖਣ ਕੋ ਦੇਊ ਪਾਤਸ਼ਾਹੀ ਉੱਤੇ ਇਹਨਾਂ ਨੇ ਪਹਿਰਾ ਦਿੱਤਾ ਹੈ, ਉਸ ਭਾਵਨਾ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਿਸੇ ਹੋਰ ਦੁਨੀਆ 'ਚ ਵਸਦੇ ਲੋਕ ਹਨ। ਸਾਡੇ ਵਾਲੇ ਸਮਾਜ ਦਾ ਰੰਗ ਇਹਨਾਂ ਦੇ ਨੇੜੇ ਨਹੀਂ ਜਾ ਸਕਿਆ। ਅਸਲ ਵਿੱਚ ਨੀਲੇ ਕੇਸਰੀ ਬਿਨਾਂ ਹੋਰ ਕੋਈ ਰੰਗ ਇਹਨਾਂ ਦੇ ਕੋਲੇ ਜਾ ਵੀ ਨਹੀਂ ਸਕਦਾ। ਪਰ ਮੇਰੀ ਜਗਿਆਸਾ ਇਹ ਸੀ ਕਿ ਇਹਨਾਂ ਵਾਲੇ ਰੰਗਾਂ ਤੋਂ ਅਸੀਂ ਦੂਰ ਜਾਂ ਅਣਜਾਣ ਕਿਵੇਂ ਹੋ ਗਏ? ਅਸੀਂ ਵੀ ਪੰਜਾਂ ਪਾਣੀਆਂ ਦੀ ਧਰਤੀ ਤੇ ਜਨਮੇ ਹਾਂ, ਰੰਗ ਤਾਂ ਸਾਡੇ ਵੀ ਇਹੀ ਸਨ। ਫਿਰ ਉਹ ਕੀ ਹੈ ਜੋ ਸਾਨੂੰ ਇਹਨਾਂ ਰੰਗਾਂ ਤੋਂ ਦੂਰ ਲੈ ਗਿਆ? ਕੀ ਕਾਰਨ ਹੈ ਕਿ ਪੂੰਜੀਵਾਦ ਇਹਨਾਂ ਦੀ ਪੂੰਜੀ ਨੂੰ ਛੋਹ ਵੀ ਨਹੀਂ ਸਕਿਆ? ਕਿਹੜੀ ਪੂੰਜੀ ਹੈ ਇਹਨਾਂ ਕੋਲ ਜਿਸ ਅੱਗੇ ਦੁਨੀਆ ਭਰ ਦੇ ਖਜ਼ਾਨੇ ਕਿਣਕੇ ਮਾਤਰ ਹਨ? ਨਵਾਬੀਆਂ ਨੂੰ ਠੋਕਰ ਮਾਰਨ ਵਾਲੇ ਇਹਨਾਂ ਸਿਰ ਲੱਥ ਯੋਧਿਆਂ ਨੇ ਸਿਦਕ ਕਮਾਇਆ ਹੈ ਤੇ ਸਿਦਕ ਛੋਹ ਸਕਣਾ ਕਿਸੇ ਵੀ ਵਾਦ ਦੇ ਵੱਸ ਵਿੱਚ ਨਹੀਂ। ਕੁਝ ਹੋਰ ਸਮਾਂ ਇਹਨਾਂ ਦੇ ਨਾਲ ਬਿਤਾਇਆ। ਇਹਨਾਂ ਦਾ ਰਹਿਣ ਸਹਿਣ, ਤੁਰਨ ਫਿਰਨ, ਖਾਣ ਪੀਣ ਸਭ ਨੇੜਿਓਂ ਦੇਖਿਆ। ਇੱਕ ਵਜੇ ਤੜਕੇ, ਸਾਡੀ ਤਾਂ ਅੱਧੀ ਰਾਤ ਹੀ ਹੁੰਦੀ ਹੈ, ਉੱਠ ਕੇ ਬਾਣੀ ਗਾਉਂਦੇ ਹੋਏ ਹੀ ਇਸ਼ਨਾਨ ਕਰਨਾ, ਫਿਰ ਤਿਆਰ ਹੁੰਦੇ ਹੋਏ ਦਮਾਲਾ ਚਾੜ੍ਹਦੇ ਹੋਏ ਬਾਣੀ ਗਾਈ ਜਾਣੀ ਤੇ ਫਿਰ ਤਿਆਰ ਬਰ ਤਿਆਰ ਹੋ ਕੇ ਕਮਰ ਕਸਾ ਕਰ ਚੌਂਕੜਾ ਮਾਰ ਬੇਅੰਤ ਬਾਣੀਆਂ ਦਾ ਨਿਤਨੇਮ ਕਰਨਾ। ਵਿੱਚੋਂ ਕਿਸੇ ਸਿੰਘ ਨੇ ਕੇਸਗੜ੍ਹ ਸਾਹਿਬ ਜਾ ਕੇ ਜਕਾਰੇ ਛੱਡਣ ਲੱਗ ਜਾਣਾ, ਕਿਸੇ ਦੂਜੇ ਨੇ ਸ਼ਹੀਦੀ ਦੇਗਾਂ ਤਿਆਰ ਕਰਦਿਆਂ ਸ਼ਹੀਦ ਸਿੰਘਾਂ ਨੂੰ ਅੰਗ ਸੰਗ ਜਾਣਨਾ ਤੇ ਚੜ੍ਹਦੀ ਕਲਾ ਦੇ ਜਕਾਰੇ ਛੱਡਣੇ। ਜਕਾਰਾ ਤਾਂ ਇਕੱਲੇ ਨੇ ਛੱਡਣਾ, ਪਰ ਜਵਾਬ ਹਜ਼ਾਰਾਂ ਵੱਲੋਂ ਆਉਣਾ।
ਗੁਰ ਇਤਿਹਾਸ ਵੀ ਨਿਤਨੇਮ ਵਾਂਗ ਹਰ ਰੋਜ਼ ਪੜ੍ਹਨਾ ਜਾਂ ਸੁਣਨਾ, ਸਰਬ ਲੋਹ ਹੀ ਦੇਹਾਂ ਤੇ ਧਾਰਨ ਕਰਨਾ ਤੇ ਸਰਬ ਲੋਹ ਵਿੱਚ ਹੀ ਛਕਣਾ। ਜੇ ਕਿਤੋਂ ਕੋਈ ਨਵਾਂ ਸ਼ਸਤਰ ਆ ਗਿਆ ਤਾਂ ਚਾਅ ਨਾ ਸੰਭਾਲਿਆ ਜਾਣਾ। ਦੁਨਿਆਵੀ ਲੋਕਾਂ ਦਾ ਜਿਵੇਂ ਸੋਨੇ ਤੇ ਹੀਰਿਆਂ ਨਾਲ ਮੋਹ ਹੁੰਦਾ ਹੈ, ਉਸ ਤਰ੍ਹਾਂ ਦਾ ਇਹਨਾਂ ਨੂੰ ਕਿਰਪਾਨਾਂ, ਕਟਾਰਾਂ ਤੇ ਘੋੜਿਆਂ ਨਾਲ ਹੈ। ਜਦ ਇਹਨਾਂ ਦੇ ਜੀਵਨ ਦੇਖ ਕੇ ਮੈਂ ਪੁਰਾਤਨ ਇਤਿਹਾਸਕ ਗ੍ਰੰਥਾਂ ਕੋਲ ਗਿਆ ਤਾਂ ਜਾਪਿਆ ਕਿ ਇਹਨਾਂ ਜਿਹੇ ਸਿੰਘ ਹੀ ਅਠਾਰ੍ਹਵੀਂ ਸਦੀ ਵਿੱਚ ਤੁਰੇ ਫਿਰਦੇ ਸਨ। ਮੈਨੂੰ ਇੱਕ ਚੀਨੀ ਕਹਾਣੀ ਯਾਦ ਆਈ। ਇੱਕ ਚੀਨੀ ਕਿਸਾਨ ਆਪਣੇ ਖੇਤ ਨੂੰ ਪਾਣੀ ਦੇ ਰਿਹਾ ਸੀ। ਦੂਰ ਇੱਕ ਟੋਭੇ ਵਿੱਚੋਂ ਉਹ ਵੱਡੀਆਂ ਬਾਲਟੀਆਂ ਭਰ ਕੇ ਲਿਆਉਂਦਾ ਤੇ ਆ ਕੇ ਖੇਤਾਂ ਵਿੱਚ ਡੋਲ੍ਹ ਦਿੰਦਾ। ਇਸ ਨਾਲ ਉਸ ਦੀ ਮੁਸ਼ੱਕਤ ਵੱਧ ਸੀ ਤੇ ਪ੍ਰਾਪਤੀ ਘੱਟ। ਦੂਰੋਂ ਇੱਕ ਵਿਕਾਸਸ਼ਾਲੀ ਪਿੰਡ ਦਾ ਵਸਨੀਕ ਲੰਘ ਰਿਹਾ ਸੀ। ਉਹ ਇਸ ਕਿਸਾਨ ਕੋਲ ਗਿਆ ਤੇ ਬੋਲਿਆ, ਇਸ ਤਰ੍ਹਾਂ ਨਾਲ ਤੁਹਾਡੀ ਮਿਹਨਤ ਵੱਧ ਲੱਗ ਰਹੀ ਹੈ। ਹੁਣ ਤਾਂ ਟਿੰਡਾਂ ਦੀ ਖੋਜ ਹੋ ਚੁੱਕੀ ਹੈ। ਤੁਸੀਂ ਇੱਕ ਖੂਹ ਵਿੱਚ ਟਿੰਡਾਂ ਲਮਕਾ ਕੇ ਤੇ ਉਹਨਾਂ ਨੂੰ ਬਲਦਾਂ ਨਾਲ ਖਿੱਚ ਕੇ ਛੇਤੀ ਕੰਮ ਨਿਬੇੜ ਸਕਦੇ ਹੋ। ਮੁਸ਼ੱਕਤ ਵੀ ਇੰਨੀ ਨਹੀਂ ਹੋਏਗੀ ਤੇ ਨਤੀਜੇ ਵੀ ਸੋਹਣੇ ਹੋਣਗੇ। ਤੁਸੀਂ ਸ਼ਾਇਦ ਠੀਕ ਕਹਿੰਦੇ ਹੋ, ਕਿਸਾਨ ਬੋਲਿਆ, ਪਰ ਮੈਨੂੰ ਮੇਰੇ ਗੁਰੂ ਨੇ ਸਿਖਾਇਆ ਹੀ ਇਸ ਤਰ੍ਹਾਂ ਹੈ। ਤੁਹਾਡੇ ਟਿੰਡਾਂ ਵਾਲੇ ਤਰੀਕੇ ਨਾਲ ਹੋ ਸਕਦਾ ਮੇਰੀ ਫਸਲ ਚੰਗੀ ਹੋ ਜਾਵੇ, ਪਰ ਮੈਨੂੰ ਮੇਰਾ ਗੁਰੂ ਵਿਸਰ ਜਾਵੇਗਾ। ਇਹੀ ਵਿਸ਼ਵਾਸ ਹੈ ਗੁਰੂ ਪਿਆਰ ਨਾਲ ਲਬਰੇਜ਼ ਇਹਨਾਂ ਨਿਹੰਗ ਸਿੰਘਾਂ ਦਾ। ਵੱਡੇ ਦਿਲ, ਪਵਿੱਤਰ ਆਤਮਾਵਾਂ ਤੇ ਲਿਸ਼ਕਦੇ ਸ਼ਸਤਰਾਂ ਵਾਲੇ ਨਿਹੰਗ ਸਿੰਘ ਦੇਖਣ ਨੂੰ ਤੁਹਾਨੂੰ ਇਹ ਅਠਾਰ੍ਹਵੀਂ ਸਦੀ ਵਿੱਚ ਵਿਚਰਦੇ ਜਾਪਣਗੇ, ਕਿਉਂਕਿ ਇਹਨਾਂ ਸਾਡੀ ਅਖੌਤੀ ਤਰੱਕੀ ਦੇ ਗੇੜ ਵਿੱਚ ਨਹੀਂ ਪੈਣਾ। ਨਾਦਰ ਸ਼ਾਹ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ ਸੀ ਜਦ ਉਸ ਨੂੰ ਪਤਾ ਲੱਗਿਆ ਕਿ ਸਿੰਘ ਸੌਂਦੇ ਵੀ ਕਿਰਪਾਨ ਨਾਲ ਲੈ ਕੇ ਹਨ। ਉਹ ਸਿੰਘਾਂ ਦੇ ਜੰਗਜੂ ਸੁਭਾਅ ਬਾਰੇ ਜਾਣ ਕੇ ਅਸ਼-ਅਸ਼ ਕਰ ਉੱਠਿਆ ਸੀ। ਉਸ ਨੇ ਜ਼ਕਰੀਆ ਖਾਨ ਨੂੰ ਕਿਹਾ ਵੀ ਸੀ, ਜਦ ਜ਼ਕਰੀਆ ਖਾਨ ਸਿੰਘਾਂ ਬਾਰੇ ਬੋਲਿਆ ਕਿ ਮੁੱਠੀ ਭਰ ਗਿਣਤੀ ਹੈ ਇਹਨਾਂ ਦੀ ਹਜ਼ੂਰ, ਮਸਲ ਕੇ ਰੱਖ ਦਿਆਂਗੇ। ਨਾਦਰ ਸ਼ਾਹ ਨੇ ਜਵਾਬ ਵਿੱਚ ਕਿਹਾ ਸੀ, ਜੰਗ ਦੇ ਮੈਦਾਨ ਵਿੱਚ ਯੋਧੇ ਦੀ ਦੇਹ ਦਾ ਕੱਦ ਨਹੀਂ ਦੇਖਿਆ ਜਾਂਦਾ ਜ਼ਕਰੀਆ ਖਾਨ, ਜੰਗ ਦੇ ਕੱਦ ਤੋਂ ਯੋਧੇ ਦੀ ਵੀਰਤਾ ਦਾ ਅੰਦਾਜ਼ਾ ਲਗਾਇਆ ਜਾਂਦਾ ਹੈ। ਮੈਨੂੰ ਤਾਂ ਲਾਲ ਕਿਲੇ ਤੇ ਝੂਲਦੇ ਤੁਹਾਡੇ ਹੈਦਰੀ ਡੋਲਦੇ ਜਾਪ ਰਹੇ ਹਨ। ਕੀ ਬਾਜਾਂ ਨੂੰ ਸੂਰਜਾਂ ਤੋਂ ਡਰਾ ਕੇ ਉੱਲੂ ਬਣਾਇਆ ਜਾ ਸਕਦਾ ਹੈ? ਕੀ ਸ਼ੇਰਾਂ ਨੂੰ ਸ਼ਿਕਾਰ ਹੋ ਜਾਣ ਦੇ ਭੈ ਦੇ ਕੇ ਗਿੱਦੜ ਕੀਤਾ ਜਾ ਸਕਦਾ ਹੈ? ਬਾਘ ਕਦੇ ਲੱਕੜ ਬੱਗਿਆਂ ਦੇ ਝੁੰਡ ਤੋਂ ਘਾਬਰ ਕੇ ਸ਼ਿਕਾਰ ਕਰਨਾ ਨਹੀਂ ਛੱਡਦੇ। ਮੈਂ ਲਿਖਣ ਬਾਰੇ ਸੋਚਿਆ। ਬਾਬਾ ਬੰਦਾ ਸਿੰਘ ਜੀ ਦੀ ਸ਼ਹਾਦਤ ਤੋਂ ਮਗਰੋਂ ਪੰਥ ਜਿਨ੍ਹਾਂ ਵਿਖੜੇ ਪੈਂਡਿਆਂ ਤੋਂ ਚੜ੍ਹਦੀ ਕਲਾ ਨਾਲ ਲੰਘਿਆ, ਮਹਾਨ ਸਿਦਕੀ ਸ਼ਹਾਦਤਾਂ ਦੇ ਰੂਬਰੂ ਹੁੰਦੇ ਹੋਏ ਸਿੱਖ ਮਿਸਲਾਂ ਦੀ ਸਥਾਪਤੀ ਮਗਰੋਂ ਖਾਲਸਾ ਪੰਥ ਜਿਸ ਤਰ੍ਹਾਂ ਪਾਤਸ਼ਾਹੀ ਵੱਲ ਵਧਿਆ, ਭਾਈ ਤਾਰਾ ਸਿੰਘ ਵਾਂ ਦੀ ਬਹਾਦਰੀ ਭਰੀ ਸ਼ਹਾਦਤ ਤੋਂ ਸ਼ੁਰੂ ਕਰਕੇ ਸਭਰਾਵਾਂ ਦੀ ਜੰਗ ਦਾ ਮੈਦਾਨ ਮੇਰੀ ਲੇਖਣੀ ਦਾ ਖੇਤਰ ਬਣਿਆ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਇੱਕ ਥਾਂ ਰਤਨ ਸਿੰਘ ਭੰਗੂ ਲਿਖਦੇ ਹਨ, ਸਿੰਘਣ ਪੰਥ ਦੰਗੈ ਕੋ ਭਇਓ, ਸਿੰਘਾਂ ਦਾ ਇਹ ਦੰਗਾ ਸੰਸਾਰ ਦੀ ਤਵਾਰੀਖ ਇੱਤ ਹੋਵੇ ਜਾਂ ਮਿੱਥ, ਯੂਨਾਨ ਹੋਵੇ ਜਾਂ ਏਸ਼ੀਆ ਵਿੱਚ ਜਰ ਜੋਰੂ ਜ਼ਮੀਨ ਪਿੱਛੇ ਅੱਜ ਤੱਕ ਹੁੰਦੇ ਆਏ ਝਗੜੇ ਫਸਾਦਾਂ ਦੀ ਤਰ੍ਹਾਂ ਹੀ ਹੋ ਰਹੀ ਕੋਈ ਲੜਾਈ ਨਹੀਂ ਸੀ। ਇਹ ਤਾਂ ਧਰਮ ਯੁੱਧ ਸੀ, ਮਨੁੱਖਤਾ ਦੀ ਆਜ਼ਾਦੀ ਲਈ ਲੜਿਆ ਜਾ ਰਿਹਾ ਧਰਮ ਯੁੱਧ। ਅਨੰਦਪੁਰ ਦੀਆਂ ਜੂਹਾਂ ਵਿੱਚੋਂ ਉੱਡੀਆਂ ਚਿੜੀਆਂ ਨੇ ਸ਼ਾਹੀ ਬਾਜਾਂ ਦੀਆਂ ਕੰਡੀਆਂ ਮਰੋੜ ਦਿੱਤੀਆਂ। ਹੁਣ ਇਹ ਚਿੜੀਆਂ ਹੀ ਬਾਜ ਸਨ, ਉਹ ਬਾਜ ਜੋ ਕਿਸੇ ਸ਼ਾਹੀ ਮਹਿਲ ਦੇ ਮੀਨਾਰਾਂ ਤੇ ਨਹੀਂ, ਕੇਸਗੜ੍ਹ ਦੇ ਗੁੰਬਦਾਂ ਤੇ ਬਹਿੰਦੇ ਸਨ। ਇਹਨਾਂ ਨੂੰ ਹੁਣ ਕਿਸੇ ਪਿੰਜਰੇ ਵਿੱਚ ਨਹੀਂ ਪਾਇਆ ਜਾ ਸਕਦਾ ਸੀ, ਨਾ ਹੀ ਗੁਰੂ ਕੇ ਇਹਨਾਂ ਬਾਜਾਂ ਨੂੰ ਸੂਰਜਾਂ ਤੋਂ ਡਰਾ ਕੇ ਉੱਲੂ ਬਣਾਇਆ ਜਾ ਸਕਦਾ ਸੀ। ਸਿੰਘਾਂ ਨੇ ਆਪਣੇ ਪੀਰ ਸ਼ਸਤਰਾਂ ਨੂੰ ਮੱਥੇ ਨਾਲ ਛੁਹਾ ਕੇ ਅੱਜ ਤੱਕ ਹੁੰਦੀਆਂ ਆ ਰਹੀਆਂ ਜੰਗਾਂ ਦੀ ਪਰੰਪਰਾ ਨੂੰ ਤੋੜਿਆ ਤੇ ਲੋਕਾਈ ਨੂੰ ਦੱਸਿਆ ਕਿ ਯੁੱਧ ਸਰਬੱਤ ਦੇ ਭਲੇ ਹਿੱਤ ਵੀ ਕੀਤੇ ਜਾ ਸਕਦੇ ਹਨ। ਤੇ ਫੇਰ ਕੁੱਲ ਆਲਮ ਨੇ ਦੇਖਿਆ ਕਿ ਆਪਣੀ ਤਾਕਤ ਦੀ ਆਕੜ ਵਿੱਚ ਖਲੋਤੇ ਲਾਲ ਕਿਲੇ ਦੇ ਤਖਤੇ ਤਾਊਸ ਦੀ ਸਿੱਲ ਕਿਵੇਂ ਅਕਾਲ ਦੇ ਤਖਤ ਅੱਗੇ ਮੱਥਾ ਟੇਕਿਆ ਤੇ ਸਦਾ ਲਈ ਡੰਡੌਤ ਵਿੱਚ ਝੁਕ ਗਈ। ਕਹੈ ਦੰਗਿਓ ਹਮ ਕਿਮ ਟਰੈਂ, ਦੰਗੋ ਹਮਰੀ ਜਾਤ, ਦੰਗੇ ਕਾਰਨ ਹਮ ਕੀਏ, ਸ੍ਰੀ ਸਤਿਗੁਰੂ ਜੀ ਆਪ। ਨਾਵਲ ਇਤਿਹਾਸਕ ਹੈ ਤਾਂ ਮੇਰੀ ਕੋਸ਼ਿਸ਼ ਰਹੀ ਹੈ ਕਿ ਸਾਰੇ ਪਾਤਰ ਇਤਿਹਾਸਕ ਹੀ ਰੱਖੇ ਜਾਣ, ਪਰ ਕਥਾ ਅੱਗੇ ਤੋਰਨ ਲਈ ਕਿਤੇ-ਕਿਤੇ ਕਿਸੇ ਕਾਲਪਨਿਕ ਪਾਤਰ ਦੀ ਸਹਾਇਤਾ ਲੈਣੀ ਪਈ ਹੈ। ਜਿਨ੍ਹਾਂ ਤਿੰਨ ਪਾਤਰਾਂ ਰਾਹੀਂ ਕਥਾ ਸਫ਼ਰ ਕਰ ਰਹੀ ਹੈ, ਉਹ ਵੀ ਇਤਿਹਾਸਕ ਹੀ ਹਨ। ਉਹਨਾਂ ਵਿੱਚੋਂ ਇੱਕ ਭਾਈ ਦਰਬਾਰਾ ਸਿੰਘ ਹੈ, ਜੋ ਨਨਕਾਣਾ ਸਾਹਿਬ ਵਿਖੇ ਸ਼ਹੀਦ ਹੋਏ। ਦੂਜੇ ਕਾਕਾ ਇੰਦਰਜੀਤ ਸਿੰਘ ਕਰਨਾਲ, ਜਿਨ੍ਹਾਂ ਦੀ ਸ਼ਹੀਦੀ ਪੰਜਾਬੀ ਸੂਬਾ ਮੋਰਚਾ ਵੇਲੇ ਹੋਈ, ਤੇ ਤੀਜਾ ਤੀਜਾ ਪਾਤਰ ਹਜੇ ਪਰਦੇ ਦੇ ਪਿੱਛੇ ਹੀ ਹੈ, ਜੂਝ ਰਿਹਾ ਹੈ ਜਾਂ ਸ਼ਹਾਦਤ ਪਾ ਗਿਆ ਹੈ, ਇਹ ਤੀਜੇ ਨਾਵਲ ਵਿੱਚ ਸਾਫ਼ ਹੋਵੇਗਾ। ਮੇਰੇ ਇਸ ਯਤਨ ਵਿੱਚ ਮੇਰੀ ਸਭ ਤੋਂ ਵੱਡੀ ਮਦਦ ਪ੍ਰਾਚੀਨ ਪੰਥ ਪ੍ਰਕਾਸ਼ ਨੇ ਕੀਤੀ ਹੈ, ਤੇ ਜੇ ਇਹ ਕਹਿ ਲਿਆ ਜਾਵੇ ਕਿ ਲੜੀ ਦਾ ਇਹ ਪਹਿਲਾ ਨਾਵਲ ਸਰਦਾਰ ਰਤਨ ਸਿੰਘ ਭੰਗੂ ਦੇ ਪ੍ਰਾਚੀਨ ਪੰਥ ਪ੍ਰਕਾਸ਼ ਉੱਤੇ ਹੀ ਆਧਾਰਿਤ ਹੈ, ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਇੱਥੇ ਮੈਂ ਇਹ ਗੱਲ ਵੀ ਲਿਖਣੀ ਵਾਜਬ ਸਮਝਦਾ ਹਾਂ ਕਿ ਹਾਲਾਂਕਿ ਇਸ ਨਾਵਲ ਲਈ ਮੈਂ ਹੋਰ ਸਰੋਤਾਂ ਦੀ ਸਹਾਇਤਾ ਲਈ ਹੈ, ਪਰ ਨਾਵਾਂ ਤੇ ਥਾਵਾਂ ਪ੍ਰਾਚੀਨ ਪੰਥ ਪ੍ਰਕਾਸ਼ ਤੇ ਆਧਾਰਿਤ ਹੀ ਰੱਖੀਆਂ ਹਨ। ਮਸਲਨ ਛੋਟੇ ਘੱਲੂਘਾਰੇ ਵੇਲੇ ਲਾਹੌਰ ਦਾ ਨਵਾਬ ਜ਼ਿਆਦਾ ਇਤਿਹਾਸਕ ਸੋਮਿਆਂ ਵਿੱਚ ਯਹੀਆ ਖਾਨ ਆਉਂਦਾ ਹੈ, ਪਰ ਮੈਂ ਪ੍ਰਾਚੀਨ ਪੰਥ ਪ੍ਰਕਾਸ਼ ਅਨੁਸਾਰ ਸ਼ਾਹ ਨਵਾਜ਼ ਹੀ ਲਿਖਿਆ ਹੈ। ਜਿਨ੍ਹਾਂ ਇਤਿਹਾਸਕ ਸਰੋਤਾਂ ਜਾਂ ਕਿਤਾਬਾਂ ਦੀ ਇਸ ਨਾਵਲ ਨੂੰ ਲਿਖਣ ਵਿੱਚ ਸਹਾਇਤਾ ਲਈ ਗਈ ਹੈ, ਉਹਨਾਂ ਦੀ ਸੂਚੀ ਅੰਤ ਵਿੱਚ ਦੇ ਰਹੇ ਹਾਂ। ਅਖੀਰ ਵਿੱਚ ਉਹਨਾਂ ਸਾਰੇ ਮਿੱਤਰਾਂ ਦਾ ਵਿਸ਼ੇਸ਼ ਧੰਨਵਾਦ ਕਰਦਾ ਹਾਂ ਜਿਨ੍ਹਾਂ ਇਸ ਉੱਦਮ ਲਈ ਪ੍ਰੇਰਿਆ ਵੀ ਤੇ ਬਣਦੀ ਸਹਾਇਤਾ ਵੀ ਕੀਤੀ, ਜਿਨ੍ਹਾਂ ਵਿੱਚ ਕੈਪਟਨ ਬਲਦੀਪ ਕੌਰ, ਡਾਕਟਰ ਅੰਮ੍ਰਿਤਪਾਲ ਸਿੰਘ, ਸਰਦਾਰ ਗੁਰਮਲਾਪ ਸਿੰਘ, ਭਾਈ ਦਵਿੰਦਰ ਸਿੰਘ, ਬਾਬਾ ਅਮਰਦੀਪ ਸਿੰਘ, ਬਾਈ ਬਲਜੀਤ ਸਿੰਘ ਤੇ ਬਾਈ ਕਮਲਦੀਪ ਸਿੰਘ ਵਿਸ਼ੇਸ਼ ਹਨ। ਇਹਨਾਂ ਮਿੱਤਰਾਂ ਦੀ ਪ੍ਰੇਰਣਾ ਤੇ ਮਦਦ ਬਿਨਾਂ ਇਹ ਕਾਰਜ ਸ਼ਾਇਦ ਸੰਭਵ ਨਾ ਹੁੰਦਾ।
ਨਮਨ ਕਰਦਾ ਹਾਂ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਦੇ ਸਮੂਹ ਸਿੰਘਾਂ ਦੇ ਚਰਨਾਂ ਵਿੱਚ, ਜਿਨ੍ਹਾਂ ਦੇ ਸਿਦਕੀ ਜੀਵਨ, ਸਮਰਪਣ ਤੇ ਤਿਆਗ ਦੀ ਭਾਵਨਾ ਨੇ ਪੁਰਾਤਨ ਸਿੰਘਾਂ ਦੇ ਦਰਸ਼ਨ ਕਰਵਾਏ। ਨਮਸਕਾਰ ਹੈ ਭਾਈ ਨੰਦ ਲਾਲ ਜੀ ਦੇ ਲੰਗਰਾਂ ਵਿੱਚ ਪਏ ਸਰਬਲੋਹ ਦੇ ਦੇਗਿਆਂ ਬਾਟਿਆਂ ਨੂੰ, ਜਿਨ੍ਹਾਂ ਵਿੱਚੋਂ ਹਜੇ ਵੀ ਉਸ ਸਮੇਂ ਦੀ ਸਿੱਖੀ ਸੇਵਾ ਤੇ ਸਮਰਪਣ ਦੀ ਮਹਿਕ ਆਉਂਦੀ ਹੈ। ਡੰਡੌਤ ਹੈ ਸਭ ਪੁਰਾਤਨ ਤੇ ਨਵੀਨ ਸ਼ਸਤਰਾਂ ਅੱਗੇ, ਜਿਨ੍ਹਾਂ ਨੇ ਚਿੱਤ ਵਿੱਚ ਅਜਿਹੀ ਭਾਵਨਾ ਪੈਦਾ ਕੀਤੀ ਕਿ ਮਨ ਅੰਦਰ ਇਤਿਹਾਸ ਪੜ੍ਹਨ ਸੁਣਨ ਦਾ ਚਾਅ ਪੈਦਾ ਹੋਇਆ। ਕਿਰਪਾਨ ਨੂੰ ਇਸ ਤੋਂ ਪਹਿਲਾਂ ਤਾਂ ਸ਼ਾਇਦ ਏਡੀ ਵਿਸ਼ਾਲ ਸ਼ਕਤੀ ਦੇ ਪ੍ਰਤੀਕ ਵਜੋਂ ਮਹਿਸੂਸ ਹੀ ਨਹੀਂ ਕੀਤਾ ਸੀ। ਅੰਤ ਵਿੱਚ ਇਹ ਕਹਿਣੋਂ ਨਹੀਂ ਰਹਿ ਸਕਦਾ ਕਿ ਜੇ ਸ਼ਹੀਦੀ ਬਾਗ ਵਿੱਚ ਭਾਈ ਤਰਨਾ ਸਿੰਘ ਤੇ ਭਾਈ ਬਲਰਾਜ ਸਿੰਘ ਦੁਆਰਾ ਗਾਵੀ ਜਾਂਦੀ ਆਰਤੀ ਆਰਤਾ ਤੇ ਮਹਾਂਕਾਲ ਭਾਈ ਨਿਰਮਲ ਸਿੰਘ ਦੁਆਰਾ ਛੱਡੇ ਜਾਂਦੇ ਜੈਕਾਰੇ ਨਾ ਸੁਣਦਾ ਤਾਂ ਸ਼ਾਇਦ ਇਹ ਕਾਰਜ ਸ਼ੁਰੂ ਹੀ ਨਾ ਕਰ ਸਕਦਾ। ਬਾਜ ਕਦੇ ਕਿੱਕਰਾਂ ਤੇ ਆਲ੍ਹਣੇ ਨਹੀਂ ਪਾਉਂਦੇ। ਦੂਰ ਜਿੱਥੋਂ ਤਾਈਂ ਨਿਗਾਹ ਜਾਂਦੀ ਹੈ ਤੇ ਜਿੱਥੋਂ ਤੱਕ ਨਹੀਂ ਵੀ ਜਾਂਦੀ, ਉੱਥੋਂ ਤੱਕ ਦਾ ਅਸਮਾਨ ਉਹਨਾਂ ਦਾ ਹੀ ਹੈ। ਹਾਂ, ਇਹ ਗੱਲ ਹੋਰ ਹੈ ਕਿ ਕੇਸਗੜ੍ਹ ਦੇ ਗੁੰਬਦਾਂ ਤੋਂ ਸੋਹਣਾ ਹੋਰ ਕੁਝ ਵੀ ਨਹੀਂ ਉਹਨਾਂ ਲਈ। Nanak Raj Chalaya ਨਾਮ ਹੇਠ ਨਾਵਲਾਂ ਦੀ ਇਹ ਲੜੀ ਸਮਰਪਿਤ ਹੈ ਗੁਰੂ ਦੇ ਉਹਨਾਂ ਬਾਜਾਂ ਨੂੰ, ਜਿਨ੍ਹਾਂ ਗੁਰੂ ਨਾਨਕ ਨਿਰੰਕਾਰੀ ਜੀ ਦੇ ਸੱਚ ਕੋਟ ਤੋਂ ਓਟ ਲੈ ਕੇ ਪੰਜਾਂ ਪਾਣੀਆਂ ਦੀ ਧਰਤੀ ਤੇ ਗੁਰੂ ਆਸ਼ੇ ਦੇ ਰਾਜ ਦੀ ਪਹਿਲੀ ਝਲਕ ਦਿਖਾਈ। ਉਹਨਾਂ ਸੂਰਬੀਰਾਂ ਦੀਆਂ ਵੀਰਤਾ ਭਰੀਆਂ ਮੁਹਿੰਮਾਂ ਅਤੇ ਸਿਦਕਾਂ ਦੀ ਸਿਖਰ ਕਰਕੇ ਦਿੱਤੀਆਂ ਸ਼ਹਾਦਤਾਂ ਲੈ ਕੇ ਇਸ ਲੜੀ ਦਾ ਪਹਿਲਾ ਨਾਵਲ ਹੰਨੈ ਹੰਨੈ ਪਾਤਸ਼ਾਹੀ ਆਪ ਜੀ ਦੇ ਹੱਥਾਂ ਵਿੱਚ ਹੈ। ਸੰਗਤਾਂ ਦੀ ਅਸੀਸ ਤੇ ਹੁੰਗਾਰੇ ਦੀ ਉਡੀਕ ਵਿੱਚ ਜਗਦੀਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।